ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਪਿੰਡ ਪੰਜਾਬ ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਲਓ ਜੀ, ਅੱਜ ਆਪਾਂ ਪਹੁੰਚੇ ਹਾਂ ਬਸੀ ਪਠਾਣਾ, ਜੋ ਕਿ ਭਾਜੀ ਦੇ ਸ਼ਰਤਾਂ ਵਾਲੇ ਚੀਨੇ ਕਬੂਤਰ ਰੱਖੇ ਹੋਏ ਨੇ ਜੀ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਵਧੀਆ ਵੈਰਾਈਟੀ। ਇਹ ਸਾਰੇ ਹੀ ਜਾਨਵਰ ਸ਼ਰਤਾਂ ਵਾਲੇ ਰੱਖੇ ਹੋਏ ਨੇ ਜੀ, ਦੇਖ ਸਕਦੇ ਹੋ ਤੁਸੀਂ। ਇਹ ਤਕਰੀਬਨ 70-80 ਕਬੂਤਰ ਰੱਖੇ ਹੋਏ ਨੇ ਜੀ ਇਹਨਾਂ ਨੇ, ਜੋ ਕਿ ਸ਼ਰਤਾਂ ਲਾਉਂਦੇ ਨੇ ਜੀ। ਤੇ ਬਾਕੀ ਜਾਣਕਾਰੀ ਆਪਾਂ ਬੱਬੂ ਭਾਜੀ ਤੋਂ ਲਵਾਂਗੇ ਜੀ ਇਹਨਾਂ ਬਾਰੇ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਜਿਹੜੇ ਆਪਣੇ ਕਬੂਤਰ ਰੱਖੇ ਹੋਏ ਨੇ, ਕਿੰਨੇ ਕੁ ਨੇ ਜੀ ਇਹ?
ਇਹ ਆਪਣੇ ਕੋਲ ਹੈਗੇ ਜੀ 80, 85, 100 ਹੈਗੇ ਜੀ।
ਅੱਛਾ।
ਹਾਂਜੀ, ਹਾਂਜੀ।
ਤੇ ਇਹਨਾਂ ਦੀਆਂ ਸ਼ਰਤਾਂ ਵਗੈਰਾ ਲਗਵਾਉਂਦੇ ਹੋ ਜੀ?
ਸ਼ਰਤਾਂ ਸ਼ੁਰਤਾਂ ਲੱਗਦੀਆਂ ਰਹਿੰਦੀਆਂ, ਹਾਂਜੀ, ਹਾਂਜੀ।
ਅੱਛਾ ਜੀ, ਸ਼ਰਤ ਦੇ ਵਿੱਚ ਫਿਰ ਕੀ ਇਨਾਮ ਇਨੂਮ ਰੱਖਦੇ ਹੋ?
ਸ਼ਰਤ ਜੀ ਜਿੰਨੇ ਕੁ ਪੈਸੇ ਲੱਗ ਜਾਣ, ਜਾਂ ਕਬੂਤਰਾਂ ਦੀ ਲੱਗ ਜਾਂਦੀ ਹੈ ਜੀ, ਖੁੱਡਾ ਪੱਟ ਲੱਗ ਜਾਂਦੀ ਹੈ, ਪੈਸੇ ਲੱਗ ਜਾਂਦੇ ਆ ਜੀ।
ਠੀਕ ਹੈ ਜੀ।
ਸ਼ੌਂਕ ਹੈ ਜੀ, ਸ਼ੌਂਕ ਜਿੰਨਾ ਕਰਨਾ ਹੋਵੇ ਅਗਲਾ ਕਰ ਸਕਦਾ ਜੀ।
ਤੇ ਇਹਨਾਂ ਨੂੰ ਖਾਣਾ ਦਾਣਾ ਫਿਰ ਕੀ ਪਾਉਂਦੇ ਹੋ ਤੁਸੀਂ?
ਖਾਣਾ ਜੀ ਬਾਜਰਾ ਹੈ, ਮੱਕੀ ਹੈ, ਕਣਕ ਹੈ, ਸਰ੍ਹੋਂ ਹੈ।
ਅੱਛਾ ਜੀ।
ਮਲਾਈ ਮਲੂਈ, ਸਿਆਲ 'ਚ ਦੇਸੀ ਘੀ ਪਾਉਂਦੇ ਆ, ਬਦਾਮ ਪਾਉਂਦੇ ਆ, ਗੋਲੀਆਂ ਗੂਲੀਆਂ ਬਥੇਰੀਆਂ ਚੀਜ਼ਾਂ ਪੈਂਦੀਆਂ ਜੀ ਇਹਨਾਂ ਨੂੰ। ਇਹ ਸ਼ੌਂਕ ਹੈ ਜੀ, ਇਹਦਾ ਸ਼ੌਂਕ ਦਾ ਕੋਈ ਮੁੱਲ ਨਹੀਂ ਹੈ।
ਠੀਕ ਹੈ ਜੀ।
ਫਿਰਦੇ ਜੀ, ਸ਼ੌਂਕ ਨਾਲ ਰੱਖੇ ਹੋਏ ਆ ਜੀ ਇਹ।
ਠੀਕ ਹੈ ਜੀ।
ਇਹ ਸਾਡੇ ਡੈਡੀ ਨੂੰ ਸ਼ੌਂਕ ਸੀਗਾ, ਭਾਈ ਨੂੰ ਸ਼ੌਂਕ ਹੈ, ਮੈਨੂੰ ਸ਼ੌਂਕ ਹੈ।
ਠੀਕ ਹੈ ਜੀ।
ਤੇ ਬਸ ਉਮਰੇ ਲੰਘ ਗਈ ਸਾਡੀ ਕਬੂਤਰ ਰੱਖਦੇ ਆ ਜੀ। ਡੈਡੀ ਪਹਿਲਾਂ ਡੈਡੀ ਰੱਖਦਾ ਹੁੰਦਾ ਸੀ, ਹੁਣ ਅਸੀਂ ਰੱਖਦੇ ਹਾਂ ਜੀ।
ਤੇ ਤਕਰੀਬਨ ਜਦੋਂ ਉਡਾਉਂਦੇ ਆ, ਇਹ ਕਿੰਨੀ ਕੁ ਦੇਰ ਉੱਡਦਾ ਰਹਿੰਦਾ ਕਬੂਤਰ?
ਇਹ ਉੱਡਦੇ ਨਹੀਂ ਜੀ, ਇਹ ਲੰਬੇ ਜਾਂਦੇ ਆ। ਇਹ ਹੱਦ ਹੁੰਦੀ ਹੈ ਜੀ ਸੂਏ ਦੀ, ਤਾਰਾਂ ਦੀ, ਨਹਿਰ ਦੀ, ਇੱਦਾਂ ਕਈ ਵਾਰੀ ਟਾਈਮ ਮਾਰਦੇ ਆ, ਕਈ ਵਾਰੀ ਹੱਦ ਲਾਉਂਦੇ ਆ।
ਠੀਕ ਹੈ।
ਯਾਨੀ ਕਿ ਵਧੀਆ ਇਹਨਾਂ ਨਾਲ ਟਾਈਮ ਪਾਸ ਹੁੰਦਾ, ਬੰਦਾ ਪੁੱਠੇ ਚੱਕਰਾਂ 'ਚ ਨਹੀਂ ਪੈਂਦਾ, ਮਾਈਂਡ ਵਧੀਆ ਰਹਿੰਦਾ ਹੈ।
ਠੀਕ ਹੈ ਜੀ।
ਠੀਕ ਹੈ ਜੀ, ਸ਼ੌਂਕ ਹੈ ਜੀ, ਵਧੀਆ ਪਾਲੇ ਹੋਇਆ ਹੈ। ਲੋਕ ਮਾੜਾ ਕਹੀ ਜਾਂਦੇ ਆ, ਪਰ ਬਹੁਤ ਵਧੀਆ ਗੱਲ ਹੈ ਇਹ, ਕੋਈ ਮਾੜੀ ਗੱਲ ਨਹੀਂ ਹੈ।
ਇਹ ਜਾਨਵਰ ਜਿਹੜਾ ਛੋਟਾ ਬੱਚਾ ਹੁੰਦਾ, ਇਹ ਕਿੰਨੀ ਕੁ ਦੇਰ 'ਚ ਤਿਆਰ ਹੋ ਜਾਂਦਾ ਜੀ?
ਇਹ ਜੀ ਘੱਟੋ ਘੱਟ ਸਵਾ ਕੁ ਦੋ ਮਹੀਨੇ 'ਚ ਪਲ ਜਾਂਦਾ ਜੀ, ਤਿਆਰ ਹੋ ਜਾਂਦਾ।
ਉਡਾਰੀ ਲਾ ਦਿੰਦੇ ਸਵਾ ਦੋ ਮਹੀਨੇ?
ਹਾਂਜੀ, ਹਾਂਜੀ, 2.25 ਮਹੀਨੇ ਦਾ ਉਡਾਰੀ ਲਾਉਣ ਲੱਗ ਜਾਂਦਾ।
ਠੀਕ ਹੈ ਜੀ। ਇਹ ਰੰਗ ਬਰੰਗੇ ਜਿਹੜੇ, ਇਹ ਲਾਲ ਰੰਗ ਕਿਹੜੀ ਨਸਲ ਹੈ ਜੀ ਇਹ?
ਇਹ ਸਾਰੇ ਲੱਠੇ ਹੀ ਹੁੰਦੇ ਆ ਜੀ ਇਹ, ਇਹਨੂੰ ਲਾਲ ਲੰਗੋਟ ਕਹਿ ਦਿੰਦੇ ਆ ਇਹਨੂੰ।
ਅੱਛਾ ਜੀ।
ਹਾਂਜੀ, ਹਾਂਜੀ, ਲਾਲ ਲੰਗੋਟ ਹੈ, ਬਬਰਾ ਹੈ, ਨੀਲਾ ਕੁਲੀ ਹੈ, ਮੈਸੀ ਹੈ।
ਠੀਕ ਹੈ ਜੀ।
ਨੀਲੇ ਹੁੰਦੇ ਆ।
ਠੀਕ ਹੈ ਜੀ।
ਇਹ ਜੀ ਸਾਡੇ ਘਰ ਦੇ ਬੱਚੇ ਆ ਇਹ, ਅਕਲ ਵਾਲੇ ਆ, ਕਿਸੇ ਕੰਨੀ ਗੇੜਾ ਵੀ ਨਹੀਂ ਖਾਂਦੇ ਹੈਗੇ, ਦੇਖਿਆ ਨਹੀਂ ਕਿਸੇ ਕੰਨੀ, ਐਨ ਬਹੁਤ ਵਧੀਆ। ਸਾਰੇ ਆਪਣੇ ਘਰ ਦੇ, ਬਾਹਰ ਦਾ ਕੋਈ ਕਬੂਤਰ ਨਹੀਂ ਹੈਗਾ, ਸਾਰੇ ਘਰ ਦੇ ਆ ਜੀ।
ਠੀਕ ਹੈ ਜੀ।
ਘਰ ਦੇ ਹੀ ਬੱਚੇ ਬਣਾ ਕੇ ਉਡਾਈ ਦੇ ਆ ਸਾਰੇ।
ਤੇ ਇਹਨਾਂ ਨੂੰ ਨਵ੍ਹਾਉਂਦੇ ਵੀ ਹੋ?
ਹਾਂਜੀ, ਹਾਂਜੀ, ਨਹਾਉਂਦੇ ਆ। ਇਹਨਾਂ ਦੇ ਫਰ ਨਹੀਂ ਹੈਗੇ, ਖੁੱਡੇ 'ਚ ਬੰਦ ਕਰੇ ਹੋਏ ਆ।
ਠੀਕ ਹੈ।
ਇਹਨਾਂ ਦੇ ਫਰ ਆ ਜਿਹੜੇ ਉੱਡਦੇ ਆ ਜੀ, ਹਜੇ ਮੌਸਮ ਨਹੀਂ ਹੈਗਾ, 2 ਕੁ ਮਹੀਨੇ ਤੱਕ ਦੁਸਹਿਰੇ ਤੋਂ ਬਾਅਦ ਉੱਡਣ ਲੱਗ ਜਾਣਗੇ ਸਾਰੇ।
ਤੇ ਕਿਤੋਂ ਨਵੇਂ ਵੀ ਲੈ ਕੇ ਆਉਂਦੇ ਤੁਸੀਂ ਜਾਂ ਤੁਹਾਡੇ ਆਪਣੀ ਬਰੀਡ ਤਿਆਰ ਕਰੀ ਹੋਈ ਹੈ?
ਸਾਡੇ ਆੜੀ ਆ ਜੀ ਬਹੁਤ, ਪਟਿਆਲੇ ਆ ਜੀ, ਇਹ ਮਲੇਰਕੋਟਲੇ ਆ, ਸਮਾਣੇ ਆ, ਨਾਭੇ ਆ, ਅਸੀਂ ਉਹਨਾਂ ਨੂੰ ਦੇ ਆਈਦਾ, ਓਨੇ ਕੁ ਲਿਆਈਦਾ, ਪਿਆਰ 'ਚ ਦੇ ਆਈਦਾ, ਪਿਆਰ 'ਚ ਲਿਆਈਦਾ।
ਠੀਕ ਹੈ ਜੀ। ਯਾਨੀ ਵੇਚਦੇ ਵੀ ਹੋ ਜਾਂ?
ਨਹੀਂ, ਵੇਚਦੇ ਨਹੀਂ ਹੈਗੇ। ਅੱਛਾ, ਬਸ ਯਾਰੀ ਦੋਸਤੀ 'ਚ ਪਿਆਰ 'ਚ ਫ੍ਰੀ 'ਚ ਦੇ ਦਿੰਦੇ ਆ, ਫ੍ਰੀ 'ਚ ਲੈ ਲੈਂਦੇ।
ਠੀਕ ਹੈ ਜੀ। ਹਾਂਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਜੀ, ਬੱਬੂ ਭਾਜੀ ਨੇ ਦਿੱਤੀ ਹੈ ਜਾਣਕਾਰੀ ਕਬੂਤਰਾਂ ਬਾਰੇ। ਜੇਕਰ ਸਾਡੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਜਿਹੜਾ ਆਪਣਾ ਬਲੌਗ ਹੁੰਦਾ, ਇਹ ਆਪਾਂ ਆਪਣੇ ਚੈਨਲ ਤੇ ਸ਼ਾਮ ਨੂੰ 8 ਵਜੇ ਅਪਲੋਡ ਕਰਦੇ ਹੁੰਦੇ ਹਾਂ ਜੀ। ਧੰਨਵਾਦ ਹੈ ਜੀ ਸਾਰਿਆਂ ਦਾ।